ਜਦੋਂ ਬੰਦੇ ਨੂੰ ਬਹੁਤ ਗੁੱਸਾ ਆ ਜਾਂਦਾ, ਗੁੱਸਾ ਚ ਚੰਡਾਲ ਹੁੰਦਾ, ਉਦੋਂ ਬੰਦਾ ਯੋਗੇ ਦੇ ਵਿੱਚ ਭਾਮਰੀ ਤੇ ਉਪਗੀਤ ਦੋ ਮਿੰਟ ਲੱਗਦੇ ਆ, ਉਹ ਕਰ ਲਏ ਤੇ ਪੰਜਾਹ ਮਿੰਟ, ਮਤਲਬ ਪੰਜਾਹ ਪਰਸੈਂਟ ਗੁੱਸਾ ਉਸ ਵੇਲੇ ਠੰਡਾ ਹੋ ਜਾਂਦਾ।
ਹਾਂਜੀ।
ਭਾਮਰੀ ਤੇ ਉਦਗੀਤ ਕੋਈ ਵੱਡਾ ਮੁਸ਼ਕਲ ਨਹੀਂ। ਇਹ ਦੋਵੇਂ ਅੰਗੂਠੇ ਕੰਨਾਂ 'ਚ ਦੇ ਕੇ ਐਸਾ ਇਹ ਗਿਆਰਾਂ ਵਜੇ ਕਰਨਾ, ਨੱਕ ਦਾ ਮੂੰਹ ਬੰਦ ਕਰਕੇ, ਉਸ ਤੋਂ ਬਾਅਦ ਮੂੰਹ ਖੋਲ ਕੇ ਓਮ ਇੰਨਾ ਹੀ ਕਰਨਾ, ਇਹਨਾਂ ਨਾਲ ਗੁੱਸਾ ਠੰਡਾ ਹੋ ਜਾਂਦਾ। ਗਿਆਰਾਂ ਗਿਆਰਾਂ ਵਜੇ ਕਰ ਲਓ, ਅੱਧਾ ਗੁੱਸਾ ਠੰਡਾ ਹੋ ਜਾਂਦਾ।
ਹਾਂਜੀ।
ਮੇਰਾ ਨਾਮ ਸਮਿੱਤਰ ਸਿੰਘ, ਪਿਤਾ ਦਾ ਨਾਮ ਬਹਾਦਰ ਸਿੰਘ, ਪਿੰਡ ਭਾਗੋਵਾਲ।
ਤੇ ਤੁਹਾਡਾ ਜਨਮ ਕਦੋਂ ਹੋਇਆ?
ਹਾਂਜੀ,
ਜਨਮ ਕਦੋਂ ਹੋਇਆ ਤੁਹਾਡਾ?
ਦੋ ਸਤੰਬਰ ਉੱਨੀ ਸੌ ਤਰਤਾਲੀ।
ਠੀਕ ਹੈ, ਮਤਲਬ ਕਿ ਪਾਕਿਸਤਾਨ ਬਣਨ ਤੋਂ।
ਨਹੀਂ, ਇੱਧਰ ਦੇ ਉੱਪਰ।
ਤੇ ਫਿਰ ਤੁਸੀਂ ਜਦੋਂ ਵੰਡ ਹੋਈ ਕੀ ਵੇਖਿਆ ਆਪਣੇ?
ਵੰਡ ਹੋਈ ਉਦੋਂ ਅਸੀਂ ਬਹੁਤ ਛੋਟੇ ਸੀ ਤੇ ਪਹਿਲਾਂ ਤੇ ਘਰਾਂ 'ਚ ਰੌਲਾ ਪੈ ਗਿਆ ਵੀ ਸਾਡਾ ਪਾਕਿਸਤਾਨ ਬਣ ਗਿਆ। ਫਿਰ ਲੋਕਾਂ ਨੇ ਕੋਠਿਆਂ 'ਤੇ ਇੱਟੇ ਰੋੜੇ ਰੱਖ ਲਏ ਤੇ ਅਸੀਂ ਵੀ ਬਹੁਤ ਛੋਟੇ। ਫਿਰ ਮੁਸਲਮਾਨਾਂ ਨੂੰ ਹੁਕਮ ਹੋ ਗਿਆ ਛੱਡ ਦਿਓ, ਚਲੇ ਜਾਓ। ਲੋਕਾਂ ਨੇ ਉਹਨਾਂ ਦੇ ਘਰੋਂ ਲੁੱਟਣਾ, ਉਹਨਾਂ ਦੀਆਂ ਮਹੀਆਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ, ਉਹਨਾਂ ਦਾ ਸਮਾਨ ਘਰ ਲਿਆਉਣਾ ਸ਼ੁਰੂ ਕਰ ਦਿੱਤਾ। ਇੱਦਾਂ ਚੱਲਦਾ ਸੀ ਸਭ ਕੁਛ।
ਫਿਰ ਤੁਸੀਂ ਕਿੰਨੀ ਤੱਕ ਪੜ੍ਹੇ? ਤੁਸੀਂ ਕਿੰਨੇ ਭਰਾ ਭੈਣ ਭਰਾ ਸੀ ਤੇ ਪੜ੍ਹਾਈ ਕਿੱਥੇ ਤੱਕ ਕੀਤੀ ਤੁਸੀਂ?
ਫਿਰ ਫਿਰ ਦਸ ਮੈਟ੍ਰਿਕ ਪਾਸ ਕੀਤੀ ਜੀ ਅਸੀਂ ਉੱਨੀ ਸੌ ਸੱਠ ਦੇ ਵਿੱਚ।
ਕਿੰਨੇ ਭੈਣ ਭਰਾ ਸੀ?
ਤਿੰਨ ਭਰਾ, ਤਿੰਨ ਭੈਣਾਂ।
ਅੱਛਾ, ਤੇ ਤੁਸੀਂ ਭਰਤੀ ਕਦੋਂ ਹੋਏ?
ਭਰਤੀ ਪੰਜ ਅਕਤੂਬਰ ਉੱਨੀ ਸੌ ਸੱਠ।
ਅੱਛਾ, ਤੇ ਫੌਜ ਵਿੱਚ ਕੀ ਤੁਸੀਂ ਭਰਤੀ ਕਿਹਦੇ ਵਾਸਤੇ ਹੋਏ ਸੀ?
ਭਰਤੀ ਛਕਣ, ਇੱਕ ਤੇ ਘਰ ਗਰੀਬੀ ਸੀ, ਦੂਜਾ ਛਕਣ ਛਕਾਉਣ ਵਾਸਤੇ ਭਰਤੀ ਹੋਏ।
ਹਾਂਜੀ। ਕੀ ਕਹਿੰਦੇ ਸੀ ਉੱਥੇ ਫੌਜ 'ਚ ਕੁਝ ਮਿਲਦਾ ਸੀ ਕੋਈ?
ਹਾਂਜੀ,
ਫੌਜ 'ਚ ਕੁਝ ਮਿਲਦਾ ਸੀ ਛਕਣ ਛਕਾਉਣ ਵਾਸਤੇ?
ਬਹੁਤ ਜੀ। ਫੌਜ 'ਚ ਨਹੀਂ, ਸਭ ਤੋਂ ਜ਼ਿਆਦਾ ਫੌਜ 'ਚ ਹੀ ਮਿਲਦਾ
ਕੀ ਮਿਲਦਾ ਸੀ?
ਵੀ ਰੋਟੀ, ਜੋ ਵੀ ਰਾਸ਼ਨ ਹੈ ਪੂਰਾ, ਮੀਟ ਸ਼ਰਾਬ ਮਿਲਦਾ ਸੀ, ਬਾਕੀ ਡਿਊਟੀ ਪੂਰੀ ਕਰੀਦੀ ਸੀ। ਤੇ ਫੌਜ ਨਾਲ ਫੌਜ ਨਾਲ ਨਾਲ ਮਜ਼ਾ ਹੀ ਨਹੀਂ।
ਫਿਰ ਤੁਸੀਂ ਕੀ ਕੀ ਖਾਂਦੇ ਰਹੇ ਉਦੋਂ?
ਬਹੁਤਾ ਕੋਈ ਨਾ ਦੱਸਿਓ, ਵਾਧੂ ਘਾਟੂ ਨਿਆਣੇ ਗੁੱਸੇ।
ਅਸੀਂ ਉਹ ਖਾਈਦਾ ਸੀ, ਮੀਟ ਸ਼ਰਾਬ ਵੱਲ ਜ਼ਿਆਦਾ ਧਿਆਨ ਕਰੀਦਾ ਸੀ।
ਠੀਕ ਆ। ਫਿਰ ਤੁਸੀਂ ਕਦੋਂ ਇਹ ਛੱਡਿਆ ਵੈਸ਼ਨੂੰ ਬਿਰਤੀ ਕਰਾਉਂਦੀ ਕੀਤੀ ਤੁਸੀਂ?
ਇਹ ਜੀ ਉੱਨੀ ਸੌ ਸਤੱਤਰ 'ਚ ਛੱਡਿਆ।
ਬਾਅਦ ਚ ਕਦੀ ਵੈਸ਼ਨੂੰ, ਮਤਲਬ ਕਿ ਹੁਣ ਤੁਸੀਂ ਵੈਸ਼ਨੂੰ ਖਾਂਦੇ ਹੋ
ਨਹੀਂ ਜੀ ਨਹੀਂ, ਸਵਾਲ ਸਵਾਲ ਨਹੀਂ ਪੈਦਾ ਹੁੰਦਾ।
ਤੇ ਪਰਮਾਤਮਾ ਦਾ ਨਾਮ ਲੈਂਦੇ ਹੋ?
ਹਾਂਜੀ, ਤੋਂ ਲਈਦਾ।
ਅੱਛਾ ਜੀ, ਤੇ ਤੁਹਾਡੇ ਕੀ ਮਨ 'ਚ ਵਿਚਾਰ ਕੀ ਤੁਹਾਡੇ?
ਵਿਚਾਰ ਚ ਆ ਵੀ ਸਾਰੀ ਦੁਨੀਆ ਆਪਣੇ ਧਰਮ ਗ੍ਰੰਥਾਂ ਦਾ ਪੂਜਾ ਤੇ ਕਰਦੇ ਆ, ਬਹੁਤ ਧਿਆਨ ਦਿੰਦੇ ਆ ਆਪਣੇ ਧਰਮ ਵੱਲ, ਪਰ ਖਾਸ ਕਰਕੇ ਜੋ ਧਰਮ ਕਹਿੰਦਾ ਉਹਦੇ ਤੋਂ ਉੱਤੇ ਨਹੀਂ ਚੱਲਦੇ।
ਠੀਕ।
ਉਹ ਤੇ ਚੱਲਣਾ ਚਾਹੀਦਾ ਤਾਂ ਫਾਇਦਾ ਹੁੰਦਾ। ਹੁਣ ਗਲਤੀ ਅਸੀਂ ਕਰਨੇ ਆ, ਧਰਮ ਬਦਨਾਮ ਹੁੰਦਾ।
ਜੀ। ਹੋਰ ਕੀ ਮਤਲਬ ਕਿ ਸਮਾਜ ਵਿੱਚ ਕੀ ਹੋਣਾ ਚਾਹੀਦਾ ਵਾ, ਸਮਾਜ ਦੀਆਂ ਬੁਰਾਈਆਂ ਜਿਹੜੀਆਂ?
ਇਹ ਬੁਰਾਈਆਂ ਸ਼ੁਰੂ ਤੋਂ ਹੀ ਤੁਰੀਆਂ ਆਈਆਂ, ਹੁਣ ਜਾ ਕੇ ਕੁਛ ਜ਼ਿਆਦਾ ਹੋ ਗਈਆਂ। ਪਹਿਲਾਂ ਆਪਸ ਭਾਈਚਾਰਾ ਜ਼ਿਆਦਾ ਚੰਗਾ ਹੁੰਦਾ ਸੀ, ਅੱਜ ਕੱਲ੍ਹ ਤੇ ਹਰ ਬੰਦਾ ਸੈਲਫਿਸ਼ ਹੋ ਗਿਆ। ਕੋਈ ਇੱਕ ਦੂਜੇ ਵੱਲ ਕਿਸੇ ਦੀ ਧਿਆਨ ਦੇਣਾ, ਕਿਸੇ ਦੀ ਗਰੀਬੀ ਵੱਲ ਜਾਂ ਕਿਸੇ ਦੀ ਬਿਮਾਰੀ ਵੱਲ, ਉਹ ਸਾਡਾ ਖਿਆਲ ਬਿਲਕੁਲ ਨਹੀਂ ਜਿਹੜਾ ਪਹਿਲਾਂ ਹੁੰਦਾ ਸੀ।
ਮਨੁੱਖ ਨੂੰ ਕੀ ਕਰਨਾ ਚਾਹੀਦਾ ਆਪਣੇ ਜੀਵਨ ਵਿੱਚ?
ਮਨੁੱਖ ਨੂੰ ਆਪਣਾ ਫਰਜ਼ ਪੂਰਾ ਕਰਨਾ ਚਾਹੀਦਾ, ਆਪਣੇ ਪਰਿਵਾਰ ਪ੍ਰਤੀ, ਆਪਣੀ ਕੌਮ ਪ੍ਰਤੀ, ਆਪਣੇ ਦੇਸ਼ ਪ੍ਰਤੀ। ਜ਼ਰੂਰ ਕੱਢਣਾ ਚਾਹੀਦਾ, ਹਰ ਇੱਕ ਦਾ ਫਰਜ਼ ਬਣਦਾ। ਨਹੀਂ, ਜੇ ਨਹੀਂ ਕੱਢਦੇ ਤੇ ਅਸੀਂ ਦੋਸ਼ੀ ਹਾਂ। ਪੀਰ ਕਾਮਲ ਮੁਰਸ਼ਦ ਪੀਰ ਪੈਗੰਬਰ ਇਸ ਦੁਨੀਆ ਵਿੱਚ ਆਏ, ਉਹਨਾਂ ਦਾ ਧਾਰਮਿਕ ਉਪਦੇਸ਼ ਕੁੱਲ ਆਲਮ ਵਾਸਤੇ ਹੁੰਦਾ, ਕਿਸੇ ਧਰਮ ਵਾਸਤੇ ਨਹੀਂ ਹੁੰਦਾ। ਉਹ ਸਾਰੇ ਆਲਮ ਦੇ ਭਲੇ ਵਾਸਤੇ ਆਉਂਦੇ ਆ ਤਾਂ ਕਿ ਦੁਨੀਆ ਦੁਖੀ ਹੈ ਸੁਖੀ ਹੋ ਜਾਏ। ਪਰ ਅਸੀਂ ਉਹਨਾਂ ਦੇ ਜਾਣ ਤੋਂ ਬਾਅਦ ਭੁੱਲ ਜਾਂਦੇ ਹਾਂ। ਪਿੰਡਾਂ ਦੇ ਵਿੱਚ ਆਮ ਜੰਮਣਾ ਮਰਨਾ ਤੇ ਬਣਿਆ ਤੇ ਖਾਸ ਕਰਕੇ ਜਦੋਂ ਕੋਈ ਗੁਜ਼ਰ ਜਾਂਦਾ, ਉਹਦੀ ਚਿਖਾ ਨੂੰ ਅੱਗ ਦੇਣ ਵਾਸਤੇ ਮਿੱਟੀ ਦਾ ਤੇਲ ਚਾਹੀਦਾ, ਬਹੁਤ ਜਿਹੜਾ ਜ਼ਰੂਰੀ ਆ।
ਜੀ। ਹਾਂਜੀ।
ਉਹ ਬੰਦੋਬਸਤ ਉਹ ਹਰ ਪੰਚਾਇਤ ਕੋਲ ਹੋਣਾ ਚਾਹੀਦਾ, ਉਹ ਜ਼ਰੂਰ ਮਿਲਣਾ ਚਾਹੀਦਾ, ਡੇਢ ਲੀਟਰ ਘੱਟ ਤੋਂ ਘੱਟ ਇੱਕ ਚਿਖਾ ਵਾਸਤੇ। ਇੱਕ ਆਤਮਘਾਤ ਵੀ
ਹਾਂਜੀ।
ਸਮੇਂ ਦਾ ਦਸਵੰਧ ਚੌਵੀ ਘੰਟਿਆਂ ਦੇ ਵਿੱਚੋਂ ਕੱਢ ਕੇ ਢਾਈ ਘੰਟੇ ਆਪਣੇ ਧਰਮ ਦੀ ਸਿੱਖਿਆ ਅਨੁਸਾਰ ਵਕਤ ਦੇਣਾ ਸਾਡਾ ਫਰਜ਼ ਆ,
ਜੋ ਬਹੁਤ ਜ਼ਰੂਰੀ ਆ।
ਇਹ ਬਹੁਤ ਜ਼ਰੂਰੀ ਆ। ਆਤਮਘਾਤ ਮਹਾਂਪਾਪ। ਕੋਈ ਬੰਦਾ ਜ਼ਿੰਦਗੀ ਤੋਂ ਤੰਗ ਆ ਕੇ ਜਦੋਂ ਕੁਛ ਨਹੀਂ ਸੁੱਝਦਾ ਤੇ ਉਹ ਆਤਮਘਾਤ ਕਰਨ ਦੀ ਸੋਚਦਾ। ਦਰਅਸਲ ਆਪਣੇ ਸੰਤ ਮਤ ਦੀ ਸਾਹਿਤ ਪੜ੍ਹ ਕੇ ਪਤਾ ਲੱਗਦਾ ਵੀ ਆਤਮਘਾਤੀ ਨੂੰ ਅੱਗੇ ਜਾ ਕੇ ਦੂਣੀ ਸਜ਼ਾ ਮਿਲਦੀ ਆ। ਇੱਕ ਤੇ ਜਿੰਨਾ ਕਰਮਾਂ ਕਰਕੇ ਤੰਗ ਆ ਕੇ ਉਹ ਆਤਮਘਾਤ ਕਰਦਾ, ਉਹ ਨਾਲ ਜਾਂਦੇ ਆ। ਇੱਕ ਉਹਦੀ ਆਤਮਾ ਨੂੰ ਅੱਗੇ ਪੁੱਠਾ ਲਟਕਾਇਆ ਜਾਂਦਾ। ਇਹ ਸੰਤ ਮਤ ਦਾ ਸਾਹਿਤ ਪੜ੍ਹ ਕੇ ਪਤਾ ਲੱਗਦਾ ਤੇ ਹਮੇਸ਼ਾ ਸੰਤ ਬਚਣਾ ਚਾਹੀਦਾ ਆਤਮਘਾਤ ਤੋਂ। ਇਹ ਦੁਨੀਆ ਇੱਕ ਸਟਰਗਲ ਆ, ਸੰਘਰਸ਼ ਆ, ਇਹਦਾ ਸਾਹਮਣਾ ਕਰਨਾ ਚਾਹੀਦਾ। ਕੋਈ ਹਮੇਸ਼ਾ ਇਸ ਦੁਨੀਆ ਦੇ ਦੁਖੀ ਨਹੀਂ ਰਹਿੰਦਾ, ਕੋਈ ਹਮੇਸ਼ਾ ਸੁਖੀ ਨਹੀਂ ਰਹਿੰਦਾ। ਦੋਵੇਂ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।